ਮੇਰਾ ਪੋਲਟਰੀ ਫਾਰਮ ਦਾ ਕੰਮ ਹੈ ਤੇ Gym ਹੈ ਮੇਰਾ। ਜਿਹੜੀ ਇਹ ਵਾਰਦਾਤ ਹੋਈ ਆ, ਇੱਕ Gym ਦੀ ਫੀਸ ਲੈਣ ਤੋਂ ਹੀ ਸ਼ੁਰੂ ਹੋਇਆ ਕੰਮ। ਤਾਂ ਸਾਡੇ ਭੰਨ ਤੋੜ ਕੀਤੀ ਹੈ ਇੱਥੇ ਆ ਕੇ। ਪਹਿਲਾਂ ਇਹਨਾਂ ਨੂੰ ਧਮਕੀਆਂ ਦਿੱਤੀਆਂ, ਫਿਰ ਭੰਨ ਤੋੜ ਕਰਤੀ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਕੀਤਾ ਇਦਾਂ? ਇਹਨਾਂ ਨੇ ਕਿਹਾ ਤੈਨੂੰ ਛੱਡਣਾ ਨਹੀਂ ਆ। ਫਿਰ ਇਹਨਾਂ ਨੇ ਮੇਰੇ ਤੇ ਦੋ ਅਟੈਕ ਕਰਤੇ ਆ। ਹੁਣ ਜਾਨ ਤੋਂ ਮਾਰ ਦੇਣਾ। ਮੇਰੀ ਰੈਕੀ ਹੁੰਦੀ ਪਈ ਆ, ਦਸ ਪੰਦਰਾਂ ਦਿਨ ਹੋ ਗਏ ਆ ਜੀ। ਮੈਂ ਸਾਹਮਣੇ ਦੁਕਾਨ ਤੇ ਆਇਆ ਸੀ, ਮੇਰਾ ਪੋਲਟਰੀ ਫਾਰਮ ਦਾ ਕੰਮ ਹੈ, ਮੈਂ ਤੁਹਾਨੂੰ ਦੱਸਿਆ। ਮੈਂ ਇਹਨਾਂ ਦੇ ਨਾਲ ਸਾਡੇ ਕੋਲ ਜਿੱਦਾਂ ਵੀਕ ਬਰਡ ਰਹਿ ਜਾਂਦੇ, ਉਹਨਾਂ ਦੇ ਬਾਰੇ ਪੁੱਛਣ ਆਇਆ ਸੀਗਾ ਵੀ ਇਹਦਾ ਕੀ ਕੀਤਾ ਜਾਵੇ। ਉਹ ਚੀਜ਼ ਬਾਰੇ ਪਤਾ ਕਰਨ ਆਇਆ ਸੀ ਤੇ ਮੇਰੇ ਜਸਟ ਪੰਦਰਾਂ ਮਿੰਟ ਹੋਏ ਮੈਨੂੰ ਇੱਥੇ ਆਇਆ ਨੂੰ, ਉਸੇ ਟਾਈਮ ਬੰਦਿਆਂ ਨੇ ਮੇਰੇ ਤੇ ਹਮਲਾ।
ਬਟਾਲਾ ਨੇੜੇ ਫਾਇਰਿੰਗ ਦੀ ਵੱਡੀ ਵਾਰਦਾਤ ਵਾਪਰੀ ਹੈ। ਦੱਸਿਆ ਜਾ ਰਿਹਾ ਹੈ ਕਿ ਜਿਮ ਮਾਲਕ ਦੇ ਉੱਤੇ ਇਹ ਗੋਲੀਆਂ ਚਲਾਈਆਂ ਗਈਆਂ ਨੇ। ਪੂਰਾ ਮਾਮਲਾ ਬਟਾਲਾ ਨੇੜੇ ਪਿੰਡ ਦਾਲਮ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਪੋਲਟਰੀ ਫਾਰਮ ਦੇ ਤੇ ਨਾਲ ਦੀ ਨਾਲ Gym ਚਲਾਉਣ ਵਾਲੇ ਇੱਕ ਨੌਜਵਾਨ ਦੇ ਉੱਤੇ ਇਹ ਜਾਨਲੇਵਾ ਹਮਲਾ ਹੋਇਆ ਹੈ। ਮੋਟਰਸਾਈਕਲ ਤੇ ਸਵਾਰ ਦੋ ਹਮਲਾਵਰ ਆਉਂਦੇ ਨੇ ਔਰ ਤਾਬੜਤੋੜ ਫਾਇਰਿੰਗ ਕਰ ਦਿੰਦੇ ਨੇ। ਗਨੀਮਤ ਰਹੀ ਹੈ ਕਿ ਇਸ ਫਾਇਰਿੰਗ ਦੇ ਵਿੱਚ ਉਸ ਸ਼ਖਸ ਦੀ ਜਾਨ ਬਚ ਗਈ ਹੈ ਔਰ ਅ, ਗੋਲੀਆਂ ਸ਼ਰਾਬ ਦੇ ਠੇਕੇ ਉੱਤੇ ਪਈ ਫ੍ਰਿਜ ਵਿੱਚ ਜਾ ਵੱਜੀਆਂ। ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਗੋਲੀਆਂ ਦੇ ਨਿਸ਼ਾਨ ਵੀ ਨਜ਼ਰ ਆ ਰਹੇ ਨੇ। ਪੀੜਤ ਨੌਜਵਾਨ ਦੇ ਦੱਸਣ ਮੁਤਾਬਕ ਉਹ Gym ਚਲਾਉਂਦਾ ਹੈ ਔਰ Gym ਦੀ ਫੀਸ ਨੌਜਵਾਨਾਂ ਕੋਲੋਂ ਮੰਗੀ ਗਈ ਸੀ ਔਰ ਉਸ ਫੀਸ ਨੂੰ ਨਾ ਦੇਣ ਕਰਕੇ ਝਗੜਾ ਵੀ ਹੋਇਆ ਸੀ ਔਰ ਉਸੇ ਝਗੜੇ ਦੇ ਵਿੱਚ ਉਹਨਾਂ ਤੇ ਪਰਚਾ ਵੀ ਦਰਜ ਹੋਇਆ ਸੀ। ਫਿਲਹਾਲ ਇਹਨਾਂ ਨੌਜਵਾਨਾਂ ਵੱਲੋਂ ਪਰਚਾ ਵਾਪਸ ਲੈਣ ਲਈ ਉਸ ਤੇ ਦਬਾਅ ਪਾਇਆ ਜਾ ਰਿਹਾ ਹੈ ਔਰ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਮੇਰਾ ਪੋਲਟਰੀ ਫਾਰਮ ਦਾ ਕੰਮ ਹੈ ਤੇ Gym ਹੈ ਮੇਰਾ। ਜਿਹੜੀ ਇਹ ਵਾਰਦਾਤ ਹੋਈ ਆ, ਇੱਕ Gym ਦੀ ਫੀਸ ਲੈਣ ਤੋਂ ਹੀ ਸ਼ੁਰੂ ਹੋਇਆ ਕੰਮ। ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੇ ਸਾਡੇ ਭੰਨ ਤੋੜ ਕੀਤੀ ਹੈ ਇੱਥੇ ਆ ਕੇ, ਪਹਿਲਾਂ ਇਹਨਾਂ ਨੂੰ ਧਮਕੀਆਂ ਦਿੱਤੀਆਂ, ਫਿਰ ਭੰਨ ਤੋੜ ਕਰਤੀ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਕੀਤਾ ਇਦਾਂ? ਇਹਨਾਂ ਨੇ ਕਿਹਾ ਤੈਨੂੰ ਛੱਡਣਾ ਨਹੀਂ ਆ। ਫਿਰ ਇਹਨਾਂ ਨੇ ਮੇਰੇ ਤੇ ਦੋ ਅਟੈਕ ਕਰਤੇ ਆ। ਹੁਣ ਹੁਣ ਕਹਿੰਦੇ ਵੀ ਪਰਚਾ ਵਾਪਸ ਕਰੋ, ਨਹੀਂ ਤਾਂ ਤੈਨੂੰ ਜਾਨ ਤੋਂ ਮਾਰ ਦੇਣਾ। ਮੇਰੀ ਰੈਕੀ ਹੁੰਦੀ ਪਈ ਆ, ਦਸ ਪੰਦਰਾਂ ਦਿਨ ਹੋ ਗਏ ਆ। ਇਹ ਜੀ ਸਾਡੇ ਨਾਲ ਦੇ ਪਿੰਡ ਦੇ ਆ, ਨੰਗਲ ਦੇ ਦਾਲਮ ਦੇ ਮੁੰਡੇ ਆ। ਹਾਂਜੀ, ਪਹਿਲਾਂ ਰਿਕਾਰਡ ਸਾਰਾ ਪਿਛੋਕੜ ਇਹਨਾਂ ਦਾ ਕ੍ਰਿਮੀਨਲ ਹੀ ਆ। ਹਾਂਜੀ, ਪੁਲਿਸ ਸਾਥ ਦੇ ਰਹੀ ਪੂਰਾ ਜੀ। ਮੈਂ ਸਾਹਮਣੇ ਦੁਕਾਨ ਤੇ ਆਇਆ ਸੀ, ਮੇਰਾ ਪੋਲਟਰੀ ਫਾਰਮ ਦਾ ਕੰਮ ਹੈ, ਮੈਂ ਤੁਹਾਨੂੰ ਦੱਸਿਆ। ਮੈਂ ਇਹਨਾਂ ਦੇ ਨਾਲ ਸਾਡੇ ਕੋਲ ਜਿੱਦਾਂ ਵੀਕ ਬਰਡ ਰਹਿ ਜਾਂਦੇ, ਉਹਨਾਂ ਦੇ ਬਾਰੇ ਪੁੱਛਣ ਆਇਆ ਸੀਗਾ ਵੀ ਇਹਦਾ ਕੀ ਕੀਤਾ ਜਾਵੇ। ਉਹ ਚੀਜ਼ ਬਾਰੇ ਪਤਾ ਕਰਨ ਆਇਆ ਸੀ ਤੇ ਮੇਰੇ ਜਸਟ ਪੰਦਰਾਂ ਮਿੰਟ ਹੋਏ ਮੈਨੂੰ ਇੱਥੇ ਆਇਆ ਨੂੰ, ਉਸੇ ਟਾਈਮ ਬੰਦਿਆਂ ਨੇ ਮੇਰੇ ਤੇ ਹਮਲਾ ਕਰਤਾ। ਮੇਰੇ ਤੇ ਇੱਕ ਰਾਉਂਡ ਫਾਇਰ ਹੋਇਆ।
ਹੋਇਆ ਸਰ, ਆਪਾਂ ਤੇ ਆਪਣੇ ਧਿਆਨ ਤੇ ਕੰਮ ਲੱਗੇ ਹਾਂ ਤੇ ਸਾਨੂੰ ਮਤਲਬ ਆਵਾਜ਼ ਆਈ ਹੈ ਵੀ ਜਿੱਦਾਂ ਕੋਈ ਟਾਇਰ ਫਟਣ ਦੀ ਜਾਂ ਇੱਦਾਂ ਆਵਾਜ਼ ਆਈ ਸੀ, ਤੇ ਉਹ ਤੁਹਾਨੂੰ ਬਾਅਦ ਚ ਪਤਾ ਲੱਗਾ ਵੀ ਗੋਲੀ ਚੱਲੀ ਹੈ।
ਇੱਕ ਹੀ ਹੋਇਆ ਸਰ, ਇੱਕ ਹੀ ਹੋਇਆ।
ਕਿੱਥੇ ਲੱਗਾ?
ਇਹ ਸਾਡੀ ਯਾਰ ਕੈਂਡੀ ਤੇ ਲੱਗਾ ਜੀ।
ਤੇ ਤੁਸੀਂ ਕਿੱਥੇ ਗਏ?
ਉਦੋਂ ਸਰ ਅਸੀਂ ਆਪਣੇ ਨਾਲ ਆਪਣਾ ਕੰਮ ਕਰਨੇ, ਆਪਣਾ ਜਿਹੜਾ ਆਪਣਾ ਹਿਸਾਬ ਕਿਤਾਬ ਹੁੰਦਾ ਉਹ ਕਰ ਰਹੇ ਸੀ ਤੇ ਸਾਨੂੰ ਬਾਹਰ ਤੋਂ ਪਤਾ ਨਹੀਂ ਫਿਰ ਇਹ ਸਾਰਾ ਅਸੀਂ ਨਹੀਂ ਦੇਖੇ ਜੀ, ਸਾਨੂੰ ਪਤਾ ਨਹੀਂ ਲੱਗਿਆ ਕਿਉਂਕਿ ਅਸੀਂ ਆਪਣੇ ਧਿਆਨ ਆਪਣਾ ਸੇਲ ਡੇ ਕਰਨ ਆਪਣਾ ਕੰਮ ਕਰ ਰਹੇ। ਹਾਂਜੀ।
ਉਦੋਂ ਕਿੰਨਾ ਕੁ ਰਸ਼ ਹੈ, ਕਿੰਨੀ ਕੁ ਭੀੜ ਸੀ?
ਉਦੋਂ ਕਾਫੀ ਲੋਕ ਸੀ ਇੱਥੇ ਆਏ ਠੀਕ ਹੈ। ਹਾਂਜੀ।
ਤੇ ਲੱਗਦਾ ਕਿ ਕਿਸੇ ਦੇ ਲੱਗ ਵੀ ਸਕਦੀ?
ਹਾਂਜੀ ਸਰ, ਜੇ ਇਹ ਤਾਂ ਕੋਈ ਹੁੰਦਾ ਤਾਂ ਫਿਰ ਲੱਗ ਸਕਦੀ ਸਰ।
ਉਧਰ ਸੂਚਨਾ ਮਿਲਦੇ ਹੀ ਮੌਕੇ ਉੱਤੇ ਪੁਲਿਸ ਪਹੁੰਚੀ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਔਰ ਬਿਆਨਾਂ ਦੇ ਆਧਾਰ ਉੱਤੇ ਕਾਰਵਾਈ ਕਰਨ ਦਾ ਭਰੋਸਾ ਵੀ ਦਿੱਤਾ ਗਿਆ ਹੈ।
ਇਹ ਗੁਰਪ੍ਰੀਤ ਸਿੰਘ ਦੇ ਰਾਤੀ ਇੱਥੇ ਮੈंने ਸਾਨੂੰ ਸਟੇਟਮੈਂਟ ਦਿੱਤੀ ਆ ਵੀ ਮੈਂ ਇੱਥੇ ਠੇਕੇ ਦੇ ਸਾਹਮਣੇ ਖੜਾ ਸੀਗਾ ਤੇ ਦੋ ਆਪਣੇ ਮੋਟਰਸਾਈਕਲ ਸਵਾਰ, ਇੱਕ ਸਬਜੀ ਸੱਬਾ ਤੇ ਇੱਕ ਕੋਈ ਕੀਰਤ ਦਾ ਮੁੰਡਾ, ਇਹ ਦੋਵੇਂ ਆਏ ਆ ਮੋਟਰਸਾਈਕਲ ਤੇ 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 ਉਹਨਾਂ ਨੇ ਆਪਣੇ ਪਿਸਟਲ ਫਾਇਰ ਕਰ ਦਿੱਤਾ। ਇਹਦੀ ਸਟੇਟਮੈਂਟ ਤੇ ਇਹਨਾਂ ਦੱਸਣ ਮੁਤਾਬਕ ਮਤਲਬ ਵੀ ਇਹ ਇਹਨਾਂ ਦੀ ਜਿਹੜੀ ਮਾਤਾ ਵਾ ਸਰਬਜੀਤ ਦੀ, ਉਹ ਹੀ ਮਤਲਬ ਵੀ ਆਪਣਾ ਚਲੋ ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈ, ਪ੍ਰੈਸ਼ਰ ਪਾਉਂਦੇ ਸੀ ਵੀ ਸਾਡਾ ਮੁਕੱਦਮਾ ਜਿਹੜਾ ਵਾਪਸ ਲੈ ਲਓ। ਉਹ ਇਹ ਪ੍ਰੈਸ਼ਰ ਦੇ ਵਿੱਚ ਹੀ ਮਤਲਬ ਵੀ ਉਹਨਾਂ ਨੇ ਜਿਹੜਾ ਸਾਰਾ ਜਿਹੜੀ ਵਾਰਦਾਤ ਕੀਤੀ ਆ। ਫਾਇਰ ਇਹਨਾਂ ਦੇ ਦੱਸਣ ਦਾ ਇੱਕ ਹੀ ਰੌਂਦ ਫਾਇਰ ਹੋਇਆ ਤੇ ਪ- ਅਸੀਂ ਇਹਦੇ ਤੇ ਸਟੇਟਮੈਂਟ ਤੇ ਮੁਕੱਦਮਾ ਦਰਜ ਜਿਹੜਾ ਕਰ ਦਿੱਤਾ ਵਾ ਤੇ ਅਗਾਂਹ ਤਫਤੀਸ਼ ਜਿਹੜੀ ਸਾਡੀ ਉਹ ਚੱਲਦੀ ਹੈ।
ਫਿਲਹਾਲ ਦਿਨ ਦਿਹਾੜੇ ਗੋਲੀਆਂ ਚੱਲਣੀਆਂ ਆਮ ਗੱਲ ਹੋ ਗਈ ਹੈ। ਇਸ ਮਾਮਲੇ ਦੇ ਵਿੱਚ ਤਾਂ ਜਿਮ ਮਾਲਕ ਨੇ ਫੀਸ ਮੰਗੀ ਸੀ ਔਰ ਫੀਸ ਨਾ ਦੇਣ ਨੂੰ ਲੈ ਕੇ ਗੋਲੀਆਂ ਚੱਲਣੀਆਂ ਆਮ ਗੱਲ ਹੋ ਗਈ ਹੈ। ਜੇਕਰ ਅਸੀਂ ਗੱਲ ਕਰੀਏ ਇਸ ਮਾਮਲੇ ਦੀ, ਤਾਂ ਇਸ ਮਾਮਲੇ ਦੇ ਵਿੱਚ ਜਿਮ ਦੀ ਫੀਸ ਨੌਜਵਾਨਾਂ ਤੋਂ ਮੰਗੀ ਗਈ ਸੀ, ਪਰ ਫੀਸ ਦੇਣ ਦੀ ਬਜਾਏ ਇਹਨਾਂ ਨੌਜਵਾਨਾਂ ਵੱਲੋਂ ਜਿਮ ਦੇ ਮਾਲਕ ਉੱਤੇ ਹੀ ਫਾਇਰਿੰਗ ਕਰ ਦਿੱਤੀ ਗਈ, ਜੋ ਕਿ ਬਹੁਤ ਜ਼ਿਆਦਾ ਨਿੰਦਣਯੋਗ ਹੈ। ਬਟਾਲਾ ਤੋਂ ਗੁਰਪ੍ਰੀਤ ਚਾਵਲਾ ਦੀ ਰਿਪੋਰਟ, amritsar Kesari.